ਲਓ ਦੋਸਤੋ, ਮਾਨਸਾ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਸੀਗੀ, ਵੱਡੀ ਸਮੱਸਿਆ, ਜਿਹਦੇ ਕਰਕੇ ਸੜਕਾਂ ਤੇ ਪਾਣੀ ਖੜਾ ਰਹਿੰਦਾ ਸੀ ਤੇ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਬਾਹਰ ਆ ਜਾਂਦਾ ਸੀਗਾ। ਲੰਘਣ ਵਾਲੇ ਲੋਕਾਂ ਵਾਸਤੇ ਬਹੁਤ ਵੱਡੀ ਪਰੇਸ਼ਾਨੀ ਬਣਿਆ ਹੋਇਆ ਸੀਗਾ ਸੀਵਰੇਜ ਦਾ ਪਾਣੀ। ਤੇ ਉਸ ਸੀਵਰੇਜ ਦਾ ਜਿਹੜਾ ਸਮੱਸਿਆ ਸੀ, ਸੀਵਰੇਜ ਦੀ ਜਿਹੜੀ ਸਮੱਸਿਆ ਦਾ ਅੱਜ ਹੱਲ ਹੁੰਦਾ ਦਿਖਾਈ ਦਿੱਤਾ ਹੈਗਾ। ਤੇ ਦੇਖ ਸਕਦੇ ਹੋ ਤਸਵੀਰਾਂ। ਇਹ ਆਪਾਂ ਨੇ ਤੁਹਾਨੂੰ ਪਾਈਪ ਤੋਂ ਸ਼ੁਰੂ ਕਰਦੇ ਹਾਂ ਆਪਾਂ। ਆਹ ਪਾਈਪ ਇਹ ਕੈਬਨਿਟ ਮੰਤਰੀ ਰਵਜੋਤ ਸਿੰਘ ਵੱਲੋਂ ਉਦਘਾਟਨ ਕਰਨ ਤੋਂ ਬਾਅਦ ਇਹ ਪਾਈਪ ਆ ਜਿਹੜੀ ਪਵਾ ਕੇ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ। ਤੇ ਦੱਸ ਦਈਏ ਕਿ ਇਹ ਪਾਈਪਲਾਈਨ ਜਿਹੜੀ ਵਿਛਾਈ ਜਾਣੀ ਆ, ਇਹ ਸਹਾਰਨਾ ਪਿੰਡ ਚੋਆ, ਮਾਨਸਾ ਜ਼ਿਲ੍ਹੇ ਦਾ ਪਿੰਡ ਸਹਾਰਨਾ, ਸਹਾਰਨਾ ਚੋਏ ਦੇ ਤੱਕ ਇਹ ਪਾਈਪਲਾਈਨ ਜਿਹੜੀ ਵਿਛਾਈ ਜਾਣੀ ਹੈ। ਤੇ ਪੂਰਾ ਜਿਹੜਾ ਸੀਵਰੇਜ ਪਲਾਂਟ ਦਾ ਪਾਣੀ ਹੈ, ਇਹਨਾਂ ਪਾਈਪਾਂ ਦੇ ਰਾਹੀਂ ਉਹ ਉਸ ਚੋਏ ਦੇ ਵਿੱਚ ਪਊਗਾ। ਤੇ ਮਾਨਸਾ ਸ਼ਹਿਰ ਦੇ ਵਿੱਚ ਖੜਨ ਵਾਲਾ ਚਾਹੇ ਬਾਰਿਸ਼ ਦਾ ਪਾਣੀ ਹੋਵੇ, ਚਾਹੇ ਸੀਵਰੇਜ ਦਾ ਹੋਵੇ, ਉਹ ਪੂਰੇ ਦਾ ਪੂਰਾ ਜਿਹੜਾ ਪਾਣੀ ਹੈ ਇਹਨਾਂ ਪਾਈਪਾਂ ਦੇ ਰਾਹੀਂ ਸਹਾਰਨਾ ਚੋਏ ਦੇ ਵਿੱਚ ਪਊਗਾ। ਆਪਾਂ ਅੱਗੇ ਚੱਲਦੇ ਹਾਂ। ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਉਦਘਾਟਨ ਕੀਤਾ ਜਿਹੜਾ, ਉਸ ਬੋਰਡ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੇ ਜਿਹੜੀਆਂ ਪਾਈਪਾਂ ਆ ਚੁੱਕੀਆਂ ਨੇ, ਉਹਨਾਂ ਦੱਸਿਆ ਵੀ 44 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਮਨਜ਼ੂਰ ਕੀਤਾ ਸੀਗਾ, ਉਹ 44 ਕਰੋੜ ਰੁਪਈਆ ਆ ਚੁੱਕਿਆ ਹੈ। ਤੇ 6 ਕਰੋੜ ਰੁਪਈਆ ਉਹਨਾਂ ਨੇ ਹੋਰ ਮਾਨਸਾ ਨੂੰ ਦੇਣ ਦਾ ਐਲਾਨ ਕੀਤਾ। ਟੋਟਲ ਉਹਨਾਂ ਨੇ 50 ਕਰੋੜ ਰੁਪਈਆ ਮਾਨਸਾ ਨੂੰ ਦੇਣ ਦਾ ਐਲਾਨ ਨਹੀਂ, ਉਹਨਾਂ ਨੇ ਕਿਹਾ ਵੀ 44 ਕਰੋੜ ਰੁਪਈਆ ਜਿਹੜਾ ਮਾਨਸਾ ਦੇ ਵਿੱਚ ਆ ਚੁੱਕਿਆ ਹੈ। ਸਾਰਾ ਸਾਜੋ ਸਮਾਨ, ਪਾਈਪਾਂ ਵਗੈਰਾ ਆ ਚੁੱਕੀਆਂ ਨੇ ਤੇ ਹੁਣ ਜਿਹੜਾ ਕੰਮ ਅੱਜ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਬੇਸ਼ੱਕ ਇਸ ਕੰਮ ਵਾਸਤੇ ਜਿਹੜਾ 1 ਸਾਲ ਦਾ ਸਮਾਂ ਹੈ, 1 ਸਾਲ ਦੇ ਵਿੱਚ ਵਿੱਚ ਕੀਤਾ ਜਾਣਾ, ਪਰ ਉਹਨਾਂ ਕਿਹਾ ਕਿ ਇਹ ਕੰਮ ਇੰਨੀ ਤੇਜ਼ੀ ਨਾਲ ਚੱਲੂਗਾ ਤੇ 6 ਮਹੀਨਿਆਂ ਦੇ ਵਿੱਚ ਹੀ ਕੰਮ ਮੁਕੰਮਲ ਹੋ ਜਾਊਗਾ। ਦੇਖ ਸਕਦੇ ਹੋ, ਆਹ 2.5 ਫੁੱਟ ਚੌੜਾਈ ਵਾਲੀਆਂ ਪਾਈਪਾਂ ਨੇ, 2.5 ਫੁੱਟ ਚੌੜਾਈ ਵਾਲੀਆਂ ਪਾਈਪਾਂ ਨੇ ਜਿਹੜੀਆਂ ਇੱਥੋਂ ਇਹ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਲੈ ਕੇ ਸਹਾਰਨਾ ਚੋਏ ਤੱਕ ਪਾਉਣੀਆਂ ਨੇਗੀਆਂ। 16-17 ਕਿਲੋਮੀਟਰ ਦਾ ਏਰੀਆ ਹੈਗਾ ਜਿੱਥੇ ਇਹ ਪਾਈਪਲਾਈਨ ਵਿਛਾਈ ਜਾਣੀ ਹੈ। ਇਹ ਪਾਈਪਲਾਈਨ ਆ ਦੋਸਤੋ ਜਿਹੜੀ ਵਿਛਾਈ ਜਾਣੀ ਹੈ। ਦੱਸ ਦਈਏ ਵੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਸੀਗਾ, ਉਹ ਕਦੇ ਤਿੰਨਕੋਨੀ ਚੌਂਕ 'ਚ, ਪੂਰੇ ਸ਼ਹਿਰ ਦੇ ਵਿੱਚ ਹੀ ਕਹਿ ਸਕਦੇ ਹਾਂ, ਪੂਰੇ ਸ਼ਹਿਰ ਦੇ ਵਿੱਚ ਹੀ ਥੋੜੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਤਾਂ ਪਾਣੀ ਖੜਦਾ ਹੀ ਖੜਦਾ ਸੀ। ਨਿੱਤ ਦਿਨ ਹੀ ਜਿਹੜਾ ਸੀਵਰੇਜ ਦਾ ਪਾਣੀ ਆ ਓਵਰਫਲੋ ਹੋ ਕੇ ਮਾਨਸਾ ਦੀਆਂ ਸੜਕਾਂ ਦੇ ਉੱਤੇ ਖੜਾ ਰਹਿੰਦਾ ਸੀ ਗੰਦਾ ਪਾਣੀ, ਜਿਸ ਕਰਕੇ ਲੋਕ ਜਿਹੜੇ ਬਿਮਾਰੀਆਂ ਦੀ ਜਕੜ ਦੇ ਵਿੱਚ ਆਉਂਦੇ ਸੀਗੇ।
ਤੇ ਪਰ ਅੱਜ ਕਿਤੇ ਨਾ ਕਿਤੇ ਮਾਨਸਾ ਦੇ ਲੋਕਾਂ ਨੂੰ ਇਸ ਵੱਡੀ ਸਮੱਸਿਆ ਤੋਂ ਨਿਜਾਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਕੈਬਨਿਟ ਮੰਤਰੀ ਜਿਹੜੇ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ। 44 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਤੇ ਉਹਨਾਂ ਨੇ ਕਿਹਾ ਵੀ 44 ਕਰੋੜ ਰੁਪਏ ਮਾਨਸਾ ਨੂੰ ਇਹ ਮਿਲ ਚੁੱਕਿਆ ਹੈ, ਸਾਰਾ ਸਾਜੋ ਸਮਾਨ ਆ ਚੁੱਕਿਆ ਤੇ ਕੰਮ ਦੀ ਜਿਹੜੀ ਸ਼ੁਰੂਆਤ ਆ ਉਹ ਅੱਜ ਕਰਵਾ ਦਿੱਤੀ ਗਈ ਹੈ। ਡਾਕਟਰ ਸਾਹਿਬ ਵੱਲੋਂ ਉਦਘਾਟਨ ਜਿਹੜਾ ਕੀਤਾ ਗਿਆ, ਤੁਹਾਨੂੰ ਨੀਂਹ ਪੱਥਰ ਜਿਹੜਾ ਉਹਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਅੱਜ ਡਾਕਟਰ ਰਵਜੋਤ ਸਿੰਘ ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਨੇਗੇ, ਉਹਨਾਂ ਵੱਲੋਂ ਕੰਮ ਦੀ ਸ਼ੁਰੂਆਤ ਆ ਜਿਹੜੀ ਕਰਵਾਈ ਜਾ ਚੁੱਕੀ ਹੈ। ਡਾਕਟਰ ਰਵਜੋਤ ਸਿੰਘ ਵੱਲੋਂ ਕੰਮ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਵਾ ਦਿੱਤੀ ਗਈ ਹੈ। ਤੇ ਇੱਕ ਵਾਰ ਫਿਰ ਦੱਸਦੇ ਹਾਂ ਵੀ ਇਹਦਾ ਕੰਮ ਦਾ ਜਿਹੜਾ ਸਮਾਂ 1 ਸਾਲ ਹੈ, ਪਰ ਕੈਬਨਿਟ ਮੰਤਰੀ ਨੇ ਕਿਹਾ ਵੀ ਇਹ ਕੰਮ ਇੰਨੀ ਤੇਜ਼ੀ ਨਾਲ ਚੱਲੂਗਾ ਤੇ 6 ਮਹੀਨਿਆਂ ਦੇ ਵਿੱਚ ਵਿੱਚ ਇਹ ਜਿਹੜਾ ਪੂਰਾ ਕੰਮ ਆ ਉਹ ਮੁਕੰਮਲ ਕਰ ਦਿੱਤਾ ਜਾਊਗਾ। ਦੋਸਤੋ, ਵੱਡੀ ਰਾਹਤ ਮਾਨਸਾ ਹਲਕੇ ਦੇ ਲੋਕਾਂ ਵਾਸਤੇ ਹੈ, ਕਿਉਂਕਿ ਮਾਨਸਾ ਸ਼ਹਿਰ ਦੇ ਲੋਕਾਂ ਨੂੰ ਇੱਕ ਵੱਡੀ ਸਮੱਸਿਆ ਤੋਂ ਨਿਜਾਤ ਮਿਲਣ ਜਾ ਰਹੀ ਹੈ।